ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ। ਰਮਨਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਪੱਕਾ ਕੋਠਾ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਪਲਾਂਟਾਂ ਵਿੱਚ ਪੱਕੇ ਕੋਠੇ ਪਾਉਣ ਲਈ ਪੁੱਟੀਆਂ ਨੀਹਾਂ ਵਿੱਚ ਕਾਲੀ ਦੀ ਅਧਨੰਗੀ ਲਾਸ਼ ਵੇਖ ਕੇ ਨਿਆਮਤ ਦੀਆਂ ਧਾਹਾਂ ਨਿਕਲ ਜਾਂਦੀਆਂ ਹਨ। ਉਹ ਭੱਜ ਕੇ ਕਾਲੀ ਦੀ ਲਾਸ਼ ਨੂੰ ਬੁੱਕਲ ਵਿੱਚ ਲੈ ਲੈਂਦੀ ਆ। ਸ਼ੰਕਰ ਆਪਣੇ ਸਿਰ ਤੋਂ ਮੈਲਾ ਜਿਹਾ ਪਰਨਾ ਲਾਹ ਕੇ ਕਾਲੀ ਦੇ ਨੰਗੇ ਸਰੀਰ ਤੇ ਪਾ ਦਿੰਦਾ ਹੈ। ਉਹ ਵੀ ਬਹੁਤ ਰੋਂਦਾ ਹੈ। ਪਿੰਡ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ। ਕਾਲੀ ਦੀ ਲਾਸ਼ ਦੇਖ ਕੇ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਇਹ ਬਲਾਤਕਾਰ ਤੇ ਕਤਲ ਦਾ ਮਾਮਲਾ ਹੈ। ਸਰਪੰਚ ਪੁਲਿਸ ਥਾਣੇ ਫੋਨ ਕਰਦਾ ਹੈ। ਥੋੜ੍ਹੇ ਸਮੇਂ ਵਿੱਚ ਹੀ ਪੁਲਿਸ ਆ ਜਾਂਦੀ ਆ। ਥਾਣੇਦਾਰ ਪਿਆਰਾ ਸਿੰਘ ਇਲਾਕੇ ਵਿੱਚ ਇਮਾਨਦਾਰ ਪੁਲਿਸ ਵਜੋਂ ਜਾਣਿਆ ਜਾਂਦਾ ਹੈ। ਉਹ ਆ ਕੇ ਲਾਸ਼ ਦਾ ਮੁਆਇਨਾ ਕਰਦਾ ਹੈ। ਭੈਣਾ, ਕੀ ਤੈਨੂੰ ਕਿਸੇ ਤੇ ਸ਼ੱਕ ਆ? ਥਾਣੇਦਾਰ ਪਿਆਰਾ ਸਿੰਘ ਰੋ ਰਹੀ ਨਿਆਮਤ ਨੂੰ ਪੁੱਛਦਾ ਹੈ। ਸ਼ੱਕ ਨਹੀਂ, ਮੈਨੂੰ ਤਾਂ ਯਕੀਨ ਆ ਕਿ ਮੇਰੀ ਧੀ ਨੂੰ ਇਸ ਕੰਜਰ ਨੇ ਮਾਰਿਆ ਆ। ਨਿਆਮਤ ਇੱਕਦਮ ਉੱਠ ਕੇ ਭੀੜ 'ਚ ਖੜ੍ਹੇ ਭਿੰਦੇ ਦੇ ਗਲ ਪੈ ਜਾਂਦੀ ਆ। ਨਹੀਂ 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 ਚਾਚੀ, ਮੈਂ ਨਹੀਂ ਮਾਰਿਆ ਕਾਲੀ ਨੂੰ। ਮੈਂ ਤਾਂ ਸ਼ਹਿਰ ਗਿਆ ਸੀ, ਮੇਰੇ ਤਾਂ ਕੱਲ੍ਹ ਮੱਥੇ ਵੀ ਨਹੀਂ ਲੱਗੀ ਕਾਲੀ। ਨਾਲੇ ਮੇਰੀ ਕੀ ਦੁਸ਼ਮਣੀ ਏ ਤੁਹਾਡੇ ਨਾਲ? ਭਿੰਦਾ ਆਪਣੇ ਆਪ ਨੂੰ ਨਿਆਮਤ ਤੋਂ ਛੁਡਾਉਣ ਦੀ ਕੋਸ਼ਿਸ਼ ਕਰਦਾ ਹੋਇਆ ਕਹਿੰਦਾ ਹੈ। ਨਿਆਮਤ ਸਾਰੇ ਜ਼ੋਰ ਨਾਲ ਭਿੰਦੇ ਤੇ ਹਮਲਾ ਕਰਦੀ ਆ। ਉਹ ਉਸ ਦਾ ਮੂੰਹ ਛਿੱਲ ਦਿੰਦੀ ਆ, ਵਾਲ ਪੱਟਦੀ ਆ। ਪੁਲਿਸ ਵਾਲੇ ਤੇ ਲੋਕ ਮਸਾਂ ਭਿੰਦੇ ਨੂੰ ਨਿਆਮਤ ਤੋਂ ਛੁਡਾਉਂਦੇ ਹਨ, ਪਰ ਉਹ ਵਾਰ-ਵਾਰ ਐਵੇਂ ਭਿੰਦੇ ਵੱਲ ਜਾਂਦੀ ਆ ਜਿਵੇਂ ਅੱਜ ਉਹਨੂੰ ਮਾਰ ਕੇ ਹੀ ਸਾਹ ਲਵੇਗੀ। ਇੱਕ ਮਾਂ ਲਈ ਧੀ ਨੂੰ ਇਸ ਹਾਲਤ ਵਿੱਚ ਵੇਖਣਾ ਅਸਹਿ ਹੁੰਦਾ ਹੈ। ਨਿਆਮਤ ਦੀ ਹਾਲਤ ਪਾਗਲਾਂ ਵਰਗੀ ਹੋ ਜਾਂਦੀ ਆ। ਕੁਝ ਜਨਾਨੀਆਂ ਉਸ ਨੂੰ ਫੜ ਕੇ ਘਰ ਲੈ ਜਾਂਦੀਆਂ ਹਨ। ਪੁਲਿਸ ਵਾਲੇ ਲਾਸ਼ ਨੂੰ ਪੋਸਟਮਾਰਟਮ ਲਈ ਲੈ ਜਾਂਦੇ ਹਨ। ਭੀੜ ਹੁਣ ਕਾਲੀ ਦੇ ਘਰ ਵੱਲ ਨੂੰ ਤੁਰ ਪੈਂਦੀ ਹੈ। ਸਰਪੰਚ ਸਾਹਿਬ, ਤੁਹਾਨੂੰ ਕੀ ਲੱਗਦਾ ਬਈ, ਜੋ ਨਿਆਮਤ ਕਹਿੰਦੀ ਉਹ ਠੀਕ ਆ? ਪਿਆਰਾ ਸਿੰਘ ਹਾਕਮ ਸਿੰਘ ਦੇ ਨੇੜੇ ਹੁੰਦਾ ਪੁੱਛਦਾ। ਦੇਖੋ ਥਾਣੇਦਾਰ ਸਾਹਿਬ, ਜਿੱਥੋਂ ਤੱਕ ਮੈਨੂੰ ਪਤਾ ਏ, ਭਿੰਦਾ ਇਹੋ ਜਿਹੀ ਨੀਚ ਹਰਕਤ ਨਹੀਂ ਕਰ ਸਕਦਾ। ਬੇਸ਼ੱਕ ਉਹ ਥੋੜ੍ਹਾ ਅਵਾਰਾ ਏ, ਪਰ ਮੇਰੇ ਨਾਂ ਨੂੰ ਵੱਟਾ ਨਹੀਂ ਲਾ ਸਕਦਾ। ਬਾਕੀ ਤੁਸੀਂ ਕਰੋ ਜਾਂਚ ਪੜਤਾਲ। ਜੇ ਇਹ ਕੰਮ ਭਿੰਦੇ ਦਾ ਹੀ ਹੋਇਆ ਤਾਂ ਮੈਂ ਆਪ ਉਹਨੂੰ ਤੁਹਾਡੇ ਹਵਾਲੇ ਕਰਾਂਗਾ। ਹਾਕਮ ਸਿੰਘ ਹੱਥ ਜੋੜ ਕੇ ਬੋਲਿਆ। ਹਾਂ ਜੀ, ਕੋਈ ਗੱਲ ਨਹੀਂ, ਕਰਦੇ ਹਾਂ ਹੱਲ। ਕਤਲ ਜ਼ਿਆਦਾ ਦੇਰ ਤੱਕ ਲੁਕਿਆ ਨਹੀਂ ਰਹਿ ਸਕਦਾ, ਥਾਣੇਦਾਰ ਬੋਲਿਆ। ਦੁਪਹਿਰ ਤੋਂ ਬਾਅਦ ਲਾਸ਼ ਮਿਲ ਜਾਂਦੀ ਆ, ਸੰਸਕਾਰ ਦੀ ਤਿਆਰੀ ਹੁੰਦੀ ਆ। ਨਿਆਮਤ ਦਾ ਵਿਰਲਾਪ ਸਾਰੇ ਪਿੰਡ ਦੇ ਲੋਕਾਂ ਨੂੰ ਰੋਣ ਲਈ ਮਜਬੂਰ ਕਰ ਦਿੰਦਾ ਹੈ। ਸ਼ੰਕਰ ਵੀ ਅੱਜ ਰੋਂਦਾ ਝੱਲਿਆ ਨਹੀਂ ਸੀ ਜਾਂਦਾ। ਸੰਸਕਾਰ ਤੋਂ ਬਾਅਦ ਸਾਰੇ ਆਪਣੇ ਆਪਣੇ ਘਰ ਚਲੇ ਜਾਂਦੇ ਹਨ। ਦੋ ਚਾਰ ਹਮਦਰਦੀ ਨਿਆਮਤ ਕੋਲ ਰੁਕ ਜਾਂਦੇ ਹਨ, ਕਿਉਂਕਿ ਰਿਸ਼ਤੇਦਾਰ ਤਾਂ ਕੋਈ ਉਹਨਾਂ ਨਾਲ ਵਰਤਦਾ ਨਹੀਂ ਸੀ।
ਥਾਣੇਦਾਰ ਪਿਆਰਾ ਸਿੰਘ ਸਾਰਾ ਦਿਨ ਪਿੰਡ ਵਾਲਿਆਂ ਤੋਂ ਪੁੱਛ ਪੜਤਾਲ ਕਰਦਾ ਰਹਿੰਦਾ ਹੈ। ਉਹ ਕਤਲ ਵਾਲੀ ਜਗ੍ਹਾ ਨੂੰ ਵੀ ਵਾਰ-ਵਾਰ ਧਿਆਨ ਨਾਲ ਵੇਖਦਾ ਹੈ ਕਿ ਸ਼ਾਇਦ ਕੋਈ ਸੁਰਾਗ ਮਿਲ ਜਾਵੇ। ਨਿਆਮਤ ਦੇ ਵਾਰ-ਵਾਰ ਕਹਿਣ ਤੇ ਪੁਲਿਸ ਇੱਕ ਵਾਰ ਭਿੰਦੇ ਨੂੰ ਫੜ ਕੇ ਲੈ ਜਾਂਦੀ ਆ, ਪਰ ਅਜੇ ਤੱਕ ਉਸ ਦੇ ਵਿਰੁੱਧ ਕੋਈ ਸਬੂਤ ਨਹੀਂ ਮਿਲਿਆ ਸੀ। ਪਿੰਡ ਦੇ ਲੋਕਾਂ ਵਿੱਚ ਚਰਚਾ ਛਿੜੀ ਸੀ। ਕੋਈ ਭਿੰਦੇ ਨੂੰ ਕਸੂਰਵਾਰ ਮੰਨਦਾ ਸੀ ਤੇ ਕਈਆਂ ਦਾ ਸ਼ੱਕ ਸ਼ੰਕਰ ਵੱਲ ਵੀ ਜਾਂਦਾ ਸੀ, ਕਿਉਂਕਿ ਉਹ ਕਾਲੀ ਨੂੰ ਪਸੰਦ ਨਹੀਂ ਕਰਦਾ ਸੀ। ਅਗਲੇ ਦਿਨ ਸਵੇਰੇ ਹੀ ਥਾਣੇਦਾਰ ਪਿਆਰਾ ਸਿੰਘ ਨਿਆਮਤ ਦੇ ਘਰ ਆ ਜਾਂਦਾ ਹੈ। ਉਹ ਜਲਦੀ ਤੋਂ ਜਲਦੀ ਕਤਲ ਦੀ ਗੁੱਥੀ ਸੁਲਝਾਉਣਾ ਚਾਹੁੰਦਾ ਹੈ ਤਾਂ ਜੋ ਕੋਈ ਬੇਕਸੂਰ ਨਾ ਰਗੜਿਆ ਜਾਵੇ ਤੇ ਕਾਤਲ ਲੁਕਿਆ ਨਾ ਰਹਿ ਜਾਵੇ। ਵੇਖ ਭੈਣਾ, ਮੈਂ ਸਮਝਦਾ ਹਾਂ ਕਿ ਤੇਰਾ ਦੁੱਖ ਬਹੁਤ ਵੱਡਾ ਹੈ, ਤੂੰ ਆਪਣੀ ਜਵਾਨ ਧੀ ਗਵਾਈ ਏ, ਪਰ ਮੈਂ ਚਾਹੁੰਦਾ ਹਾਂ ਕਿ ਤੂੰ ਥੋੜ੍ਹਾ ਹੌਸਲਾ ਕਰ ਤੇ ਮੇਰੇ ਸਵਾਲਾਂ ਦੇ ਸਹੀ-ਸਹੀ ਜਵਾਬ ਦੇ ਤਾਂ ਕਿ ਤੇਰੀ ਧੀ ਨੂੰ ਇਨਸਾਫ ਮਿਲ ਸਕੇ। ਪਿਆਰਾ ਸਿੰਘ ਨੇ ਕੱਚੀ ਕੰਧ ਨਾਲ ਢੋਅ ਲਾ ਕੇ ਬੈਠੀ ਨਿਆਮਤ ਦੇ ਕੋਲ ਬੈਠਦਿਆਂ ਕਿਹਾ। ਨਿਆਮਤ ਕੁਝ ਬੋਲਦੀ ਨਹੀਂ, ਪਰ ਉਹ ਪਿਆਰਾ ਸਿੰਘ ਵੱਲ ਸਵਾਲੀਆ ਨਜ਼ਰਾਂ ਨਾਲ ਵੇਖਦੀ ਆ। ਉਹ ਥੋੜ੍ਹਾ ਹੌਸਲਾ ਜਿਹਾ ਕਰਕੇ ਸਿੱਧੀ ਹੋ ਕੇ ਬੈਠ ਜਾਂਦੀ ਆ, ਜਿਵੇਂ ਉਹ ਥਾਣੇਦਾਰ ਦੀ ਗੱਲ ਨਾਲ ਸਹਿਮਤ ਹੋਵੇ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਕਤਲ ਵਾਲੇ ਦਿਨ ਤੁਹਾਡੀ ਕੁੜੀ ਕਿੱਥੇ-ਕਿੱਥੇ ਗਈ ਸੀ ਤੇ ਕਿਸੇ ਨਾਲ ਲੜੀ ਝਗੜੀ ਵੀ ਸੀ? ਪਿਆਰਾ ਸਿੰਘ ਨਿੱਕੀ ਜਿਹੀ ਡਾਇਰੀ ਤੇ ਪੈਨ ਜੇਬ 'ਚੋਂ ਕੱਢ ਕੇ ਗੋਡੇ ਤੇ ਰੱਖਦਿਆਂ ਬੋਲਿਆ, ਅੱਜ ਮਹੀਨਾ ਹੀ ਹੋ ਚੱਲਿਆ ਸਾਡੇ ਘਰ ਪੱਕੇ ਕੋਠੇ ਦਾ ਸਿਆਪਾ ਪਏ ਨੂੰ। ਇਸੇ ਗੱਲ ਤੇ ਮੇਰੇ ਨਾਲ ਲੜ ਕੇ ਸਕੂਲ ਗਈ ਸੀ, ਫੇਰ ਆਈ ਹੀ ਨਹੀਂ ਮੇਰੀ ਧੀ। ਨਿਆਮਤ ਫੇਰ ਰੋਣ ਲੱਗ ਗਈ। ਫਿਰ ਤੁਹਾਨੂੰ ਕਿਵੇਂ ਪਤਾ ਲੱਗਾ? ਨਾਲੇ ਤੂੰ ਸਰਪੰਚ ਦੇ ਮੁੰਡੇ ਨੂੰ ਕਿਉਂ ਫੜਾਇਆ? ਮਾਜ਼ਰਾ ਕੀ ਆ? ਖੁੱਲ੍ਹ ਕੇ ਦੱਸ, ਫੇਰ ਹੀ ਸਮਝ ਆਊਗੀ। ਪਿਆਰਾ ਸਿੰਘ ਨੇ ਕਿਹਾ। ਜਦ ਪੱਕੇ ਕੋਠਿਆਂ ਦੇ ਫਾਰਮ ਭਰੀਦੇ ਪਏ ਸੀ ਤਾਂ ਮੈਂ ਵੀ ਭਿੰਦੇ ਕੋਲ ਗਈ, ਪਰ ਉਹ ਕੰਜਰ ਮੈਨੂੰ ਕਹਿੰਦਾ ਕਿ ਕਾਲੀ ਨੂੰ ਘੱਲ, ਫੇਰ ਭਰ ਕੇ ਦੇਵਾਂਗਾ। ਮੈਂ ਡਰ ਗਈ ਕਿ ਕਿਤੇ ਮੇਰੀ ਧੀ ਨਾਲ ਵੀ ਮੇਰੇ ਵਾਲਾ ਕੰਮ ਹੀ ਨਾ ਹੋ ਜੇ, ਤਾਂ ਕਰਕੇ ਮੈਂ ਕਾਲੀ ਨੂੰ ਫਾਰਮ ਭਰਨ ਜਾਣ ਨਹੀਂ ਸੀ ਦਿੰਦੀ ਤੇ ਮੈਨੂੰ ਤੇ ਇਹਦੇ ਪਿਓ ਨੂੰ ਭਿੰਦਾ ਭਰ ਕੇ ਨਹੀਂ ਸੀ ਦਿੰਦਾ। ਕਾਲੀ ਨਿੱਤ ਕਲੇਸ਼ ਕਰਦੀ ਸੀ ਕਿ ਆਪਾਂ ਵੀ ਫਾਰਮ ਭਰੀਏ ਤੇ ਪੱਕਾ ਕੋਠਾ ਲਈਏ। ਇਸੇ ਤਰ੍ਹਾਂ ਪਰਸੋਂ ਵੀ ਕਲੇਸ਼ ਕਰਕੇ ਘਰੋਂ ਗਈ ਸੀ, ਫੇਰ ਨਹੀਂ ਜੇ ਆਈ ਮੇਰੀ ਕਾਲੀ। ਮਾਰ ਦਿੱਤੀ ਕੰਜਰ ਭਿੰਦੇ ਨੇ। ਨਿਆਮਤ ਦੱਸਦੀ ਦੱਸਦੀ ਬੇਹਾਲ ਹੋ ਗਈ। ਕੋਲ ਬੈਠੀ ਪਿੰਡ ਦੀ ਇੱਕ ਸਿਆਣੀ ਉਮਰ ਦੀ ਜਨਾਨੀ ਨੇ ਪਿਆਰਾ ਸਿੰਘ ਨੂੰ ਕਿਹਾ ਕਿ ਇਹਨੂੰ ਨਾ ਤੰਗ ਕਰੋ, ਜੋ ਪੁੱਛਣਾ ਸ਼ੰਕਰ ਨੂੰ ਪੁੱਛ ਲਓ। ਪਿਆਰਾ ਸਿੰਘ ਹੱਥ ਜੋੜਦਿਆਂ ਉੱਠ ਕੇ ਖੜ੍ਹਾ ਹੋ ਜਾਂਦਾ ਹੈ। ਉਰਾਂ ਆ ਬਈ ਸ਼ੰਕਰਾ।
ਖੋਲ੍ਹੀਏ ਤੇਰਾ ਇੰਜਣ। ਪਿਆਰਾ ਸਿੰਘ ਨੇ ਅਫ਼ਸੋਸ ਕਰਨ ਆਏ ਬੰਦਿਆਂ ਵਿੱਚ ਬੈਠੇ ਸ਼ੰਕਰ ਨੂੰ ਇਸ਼ਾਰਾ ਕਰਕੇ ਆਪਣੇ ਕੋਲ ਬੁਲਾਇਆ। ਮੈਨੂੰ ਪਿੰਡ ਦੇ ਲੋਕਾਂ ਤੋਂ ਪਤਾ ਲੱਗਾ ਬਈ ਤੇਰੀ ਨਿਆਮਤ ਤੇ ਕਾਲੀ ਨਾਲ ਬਣਦੀ ਨਹੀਂ ਸੀ। ਸਾਰੀ ਗੱਲ ਸ਼ੁਰੂ ਤੋਂ ਤੇ ਸਹੀ ਸਹੀ ਦੱਸ, ਨਹੀਂ ਤਾਂ ਤੈਨੂੰ ਪਤਾ ਹੀ ਆ। ਪਿਆਰਾ ਸਿੰਘ ਨੇ ਸ਼ੰਕਰ ਨੂੰ ਡਰਾਉਂਦਿਆਂ ਕਿਹਾ। ਕੀ ਗੱਲਾਂ ਕਰਦੇ ਹੋ ਜਨਾਬ, ਜੇ ਮੇਰੀ ਨਿਆਮਤ ਤੇ ਕਾਲੀ ਨਾਲ ਬਣਦੀ ਨਹੀਂ ਸੀ ਤਾਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਐਡੀ ਨੀਚ ਹਰਕਤ ਕਰਾਂਗਾ। ਸ਼ੰਕਰ ਹੱਥ ਜੋੜ ਕੇ ਬੋਲਿਆ। ਤੂੰ ਬਹੁਤੀਆਂ ਗੱਲਾਂ ਨਾ ਕਰ, ਮੁੱਦੇ ਤੇ ਆ। ਸੱਚ ਦੱਸ, ਤੂੰ ਕਾਲੀ ਨੂੰ ਪਸੰਦ ਕਿਉਂ ਨਹੀਂ ਸੀ ਕਰਦਾ? ਕਿਉਂ ਨਹੀਂ ਬਣਦੀ ਤੁਹਾਡੀ? ਪਿਆਰਾ ਸਿੰਘ ਨੇ ਸਖਤੀ ਦਿਖਾਉਂਦੇ ਹੋਏ ਕਿਹਾ। ਜਨਾਬ, ਉਹਦੇ ਕਰਕੇ ਮੇਰੀ ਜ਼ਿੰਦਗੀ ਬਰਬਾਦ ਹੋ ਗਈ ਸੀ। ਉਹਦੇ ਕਰਕੇ ਹੀ ਮੈਂ ਅਮਲੀ ਬਣਿਆ, ਆਪਦੇ ਪਰਿਵਾਰ ਤੋਂ ਦੂਰ ਹੋਇਆ। ਸ਼ੰਕਰ ਦੱਬੀ ਆਵਾਜ਼ ਵਿੱਚ ਰੁਕ-ਰੁਕ ਕੇ ਬੋਲਿਆ। ਕੀ ਮਤਲਬ, ਮੈਂ ਸਮਝਿਆ ਨਹੀਂ। ਪਿਆਰਾ ਸਿੰਘ ਨੇ ਹੈਰਾਨ ਹੁੰਦੇ ਬੋਲਿਆ। ਜਨਾਬ, ਕਾਲੀ ਮੇਰੀ ਕੁੜੀ ਨਹੀਂ ਸੀ, ਉਹ ਤਾਂ। ਸ਼ੰਕਰ ਬੋਲਦਾ ਬੋਲਦਾ ਰੁਕ ਗਿਆ। ਤੇਰੀ ਕੁੜੀ ਨਹੀਂ ਸੀ, ਫੇਰ ਕਿਸ ਦੀ ਸੀ? ਪਿਆਰਾ ਸਿੰਘ ਦੀ ਸੱਚ ਜਾਣਨ ਦੀ ਉਤਸੁਕਤਾ ਹੋਰ ਵੀ ਵੱਧ ਗਈ। ਜਨਾਬ, ਇਹ ਤਾਂ ਅੱਜ ਤੱਕ ਮੈਨੂੰ ਵੀ ਨਹੀਂ ਪਤਾ ਕਿ ਇਹ ਕਿਸ ਦੀ ਕੁੜੀ ਏ। ਸ਼ੰਕਰ ਇੱਕ ਚੀਚੀ ਵੱਟਦਾ ਬੋਲਿਆ। ਥਾਣੇਦਾਰ ਪਿਆਰਾ ਸਿੰਘ ਸ਼ੰਕਰ ਤੋਂ ਪੁੱਛ-ਗਿੱਛ ਕਰ ਰਿਹਾ ਹੁੰਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਕਾਲੀ ਸ਼ੰਕਰ ਦੀ ਕੁੜੀ ਨਹੀਂ ਆ। ਬੁਝਾਰਤਾਂ ਜਿਹੀਆਂ ਨਾ ਪਾ ਸ਼ੰਕਰਾ, ਜੋ ਵੀ ਸੱਚ ਆ ਉਹ ਦੱਸ ਸਿੱਧੀ ਤਰ੍ਹਾਂ। ਪਿਆਰਾ ਸਿੰਘ ਗੁੱਸਾ ਦਿਖਾਉਂਦਾ ਹੈ। ਜਨਾਬ, ਜਵਾਨੀ ਵਿੱਚ ਮੈਂ ਤੇ ਨਿਆਮਤ ਇੱਕ ਦੂਜੇ ਨੂੰ ਪਸੰਦ ਕਰਦੇ ਸੀ। ਬਹੁਤ ਬਣਦੀ ਸੀ ਸਾਡੀ। ਸਾਰਾ ਪਿੰਡ ਸਾਡੇ ਬਾਰੇ ਜਾਣਦਾ ਸੀ। ਅਸੀਂ ਦੋਵੇਂ ਹੀ ਉੱਚੀ ਹਵੇਲੀ ਵਾਲਿਆਂ ਦੇ ਘਰ ਕੰਮ ਕਰਦੇ ਸੀ। ਮੈਂ ਸੀਰੀ ਸੀ ਉਹਨਾਂ ਦਾ ਤੇ ਨਿਆਮਤ ਗੋਹਾ ਕੂੜਾ ਕਰਦੀ ਸੀ। ਦਿਨ ਬੜੇ ਵਧੀਆ ਲੰਘਣ ਲੱਗੇ। ਅਸੀਂ ਵਿਆਹ ਕਰਵਾਉਣ ਬਾਰੇ ਵੀ ਸੋਚ ਰਹੇ ਸੀ, ਪਰ ਪਰ ਫੇਰ ਅਚਾਨਕ ਨਿਆਮਤ ਗੁੰਮ-ਸੁੰਮ ਜਿਹੀ ਰਹਿਣ ਲੱਗ ਗਈ। ਕਈ ਦਿਨ ਐਵੇਂ ਹੀ ਲੰਘ ਗਏ। ਮੈਂ ਰੋਜ਼ ਪੁੱਛਦਾ ਕਿ ਕੀ ਹੋਇਆ ਏ ਤੈਨੂੰ, ਪਰ ਕੁਝ ਨਾ ਦੱਸਦੀ। ਮੇਰੇ ਨਾਲ ਰੁੱਖੀ-ਰੁੱਖੀ ਰਹਿਣ ਲੱਗ ਪਈ। ਸ਼ੰਕਰ ਬੋਲਦਾ ਬੋਲਦਾ ਥੋੜ੍ਹਾ ਜਿਹਾ ਰੁਕ ਗਿਆ। ਫਿਰ? ਪਿਆਰਾ ਸਿੰਘ ਨੇ ਪੁੱਛਿਆ। ਫਿਰ ਇੱਕ ਦਿਨ ਨਿਆਮਤ ਦੀ ਮਾਂ ਮੇਰੇ ਕੋਲ ਆਈ ਤੇ ਮੈਨੂੰ ਬਹੁਤ ਮੰਦਾ ਚੰਗਾ ਬੋਲਣ ਲੱਗ ਪਈ। ਮੈਨੂੰ ਕੁਝ ਸਮਝ ਨਾ ਆਵੇ ਬਈ ਇਹ ਕੀ ਹੋਣ ਡਿਆ ਏ। ਉਹ ਮੈਨੂੰ ਨਿਆਮਤ ਨਾਲ ਵਿਆਹ ਕਰਾਉਣ ਲਈ ਕਹਿਣ ਲੱਗੀ ਤਾਂ ਮੈਂ ਕਿਹਾ ਕਿ ਮੈਂ ਉਂਝ ਵੀ ਤਾਂ ਵਿਆਹ ਕਰਵਾਉਣਾ ਹੀ ਸੀ, ਫਿਰ ਲੜਨ ਵਾਲੀ ਕਿਹੜੀ ਗੱਲ ਸੀ। ਪੰਜ ਸੱਤ ਦਿਨਾਂ ਵਿੱਚ ਹੀ ਸਾਡਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਨਿਆਮਤ ਵਿਆਹ ਤੋਂ ਪਹਿਲਾਂ ਹੀ। ਸ਼ੰਕਰ ਫੇਰ ਰੁਕ ਗਿਆ।
ਫਿਰ ਲੱਗਾ ਕੁਝ ਪਤਾ? ਨਿਆਮਤ ਨੂੰ ਪੁੱਛਿਆ ਤੂੰ? ਪਿਆਰਾ ਸਿੰਘ ਬਹੁਤ ਉਤਸੁਕ ਹੋ ਗਿਆ ਸੀ। ਅੱਜ ਤੱਕ ਨਹੀਂ ਦੱਸਿਆ ਉਹਨੇ। ਪੁੱਛਦਾ ਪੁੱਛਦਾ ਬੁੱਢਾ ਹੋ ਗਿਆ ਮੈਂ। ਮੇਰੇ ਨਾਲ ਤਾਂ ਧੋਬੀ ਦੇ ਕੁੱਤੇ ਵਾਲੀ ਗੱਲ ਹੋਈ। ਨਾ ਘਰਦਿਆਂ ਦਾ ਹੋਇਆ, ਨਾ ਨਿਆਮਤ ਨਾਲ ਮੁੜ ਕੇ ਦਿਲ ਰਲਿਆ। ਸ਼ੰਕਰ ਦੁਖੀ ਹੋ ਗਿਆ। ਹੁਣ ਕਿੱਥੇ ਨੇ ਤੇਰੇ ਘਰ ਦੇ? ਕੌਣ ਕੌਣ ਏ ਤੇਰੇ ਪਰਿਵਾਰ ਵਿੱਚ? ਪਿਆਰਾ ਸਿੰਘ ਥੋੜ੍ਹਾ ਰੁਕ ਕੇ ਬੋਲਿਆ। ਜਨਾਬ, ਉਹ ਨਾਲ ਦੇ ਪਿੰਡ ਰਹਿੰਦੇ ਨੇ। ਮੇਰਾ ਵੱਡਾ ਭਰਾ, ਭਰਜਾਈ ਤੇ ਉਹਨਾਂ ਦੇ ਦੋ ਮੁੰਡੇ। ਬੇਬੇ ਪਿਛਲੇ ਸਾਲ ਪੂਰੀ ਹੋ ਗਈ ਸੀ। ਜਦੋਂ ਨਿਆਮਤ ਬਾਰੇ ਸਾਰਿਆਂ ਨੂੰ ਪਤਾ ਲੱਗਾ ਸੀ ਤਾਂ ਉਹਨਾਂ ਸਾਨੂੰ ਘਰੋਂ ਕੱਢ ਦਿੱਤਾ ਸੀ। ਫਿਰ ਅਸੀਂ ਇੱਥੇ ਆ ਗਏ ਸੀ। ਬੋਲਦਾ ਬੋਲਦਾ ਸ਼ੰਕਰ ਭਾਵੁਕ ਹੋ ਗਿਆ। ਹਮ, ਚੱਲ ਠੀਕ ਏ, ਜੇ ਫਿਰ ਤੇਰੀ ਲੋੜ ਪਈ ਤਾਂ ਤੈਨੂੰ ਪੁੱਛਗਿੱਛ ਲਈ ਬੁਲਾਵਾਂਗਾ। ਪਿਆਰਾ ਸਿੰਘ ਸ਼ੰਕਰ ਕੋਲੋਂ ਉੱਠ ਕੇ ਚਲਾ ਜਾਂਦਾ ਹੈ। ਥਾਣੇਦਾਰ ਪਿਆਰਾ ਸਿੰਘ ਆਪਣੇ ਦੋ ਸਾਥੀਆਂ ਨਾਲ ਇੱਕ ਵਾਰ ਫੇਰ ਘਟਨਾ ਵਾਲੀ ਜਗ੍ਹਾ ਤੇ ਜਾਂਦਾ ਹੈ, ਜਿਸ ਨੂੰ ਕਿ ਉਸ ਦਿਨ ਦਾ ਸੀਲ ਕਰਕੇ ਰੱਖਿਆ ਸੀ। ਕੋਈ ਵੀ ਕਾਲੀ ਦੇ ਕਤਲ ਤੋਂ ਬਾਅਦ ਉੱਥੇ ਨਹੀਂ ਸੀ ਗਿਆ। ਪਿਆਰਾ ਸਿੰਘ ਬਹੁਤ ਹੀ ਧਿਆਨ ਨਾਲ ਦੇਖਦਾ ਹੈ। ਬਲਵਿੰਦਰ ਸਿਆਂ, ਇੱਕ ਗੱਲ ਤਾਂ ਪੱਕੀ ਆ ਕਿ ਕਾਲੀ ਨੂੰ ਮਾਰਿਆ ਕਿਤੇ ਹੋਰ ਸੀ ਤੇ ਮਾਰਨ ਤੋਂ ਬਾਅਦ ਲਾਸ਼ ਇੱਥੇ ਪਲਾਂਟਾਂ ਵਿੱਚ ਲਿਆ ਕੇ ਸੁੱਟੀ ਆ। ਪਿਆਰਾ ਸਿੰਘ ਕੁਝ ਸੋਚਦਾ ਹੋਇਆ ਸਿਪਾਹੀ ਨੂੰ ਕਹਿੰਦਾ ਹੈ, ਤੁਹਾਨੂੰ ਕਿਵੇਂ ਪਤਾ ਸਰ? ਇੱਥੇ ਤਾਂ ਇਹੋ ਜਿਹਾ ਕੋਈ ਸਬੂਤ ਨਹੀਂ ਮਿਲਿਆ। ਫਿਰ ਸਿਪਾਹੀ ਬਲਵਿੰਦਰ ਸਿੰਘ ਹੈਰਾਨ ਹੁੰਦਾ ਬੋਲਿਆ, ਆ ਵੇਖ ਪੈਰਾਂ ਦੇ ਨਿਸ਼ਾਨ, ਦੋ ਜਣੇ ਆਏ ਸੀ ਪਰ ਦੋਵੇਂ ਮਰਦਾਨਾ ਜੁੱਤੀਆਂ ਦੇ ਨਿਸ਼ਾਨ ਨੇ। ਇਹਦਾ ਮਤਲਬ ਕਾਲੀ ਇੱਥੇ ਤੁਰ ਕੇ ਨਹੀਂ ਆਈ। ਪਿਆਰਾ ਸਿੰਘ ਡੰਡੇ ਨਾਲ ਖਿਲਰੀ ਰੇਤਾ ਤੇ ਛਪੇ ਪੈਰਾਂ ਦੇ ਨਿਸ਼ਾਨਾਂ ਵੱਲ ਇਸ਼ਾਰਾ ਕਰਕੇ ਕਹਿੰਦਾ ਹੈ, ਹਮ, ਹਾਂਜੀ ਠੀਕ ਕਹਿੰਦੇ ਹੋ ਤੁਸੀਂ, ਨਿਸ਼ਾਨ ਤਾਂ ਮਰਦਾਨਾ ਜੁੱਤੀਆਂ ਦੇ ਹੀ ਆ। ਜਨਾਬ, ਹੋ ਸਕਦਾ ਪਿੰਦੇ ਨਾਲ ਕੋਈ ਹੋਵੇ। ਆਪਾਂ ਅਜੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਕੋਈ ਪੁਖਤਾ ਸਬੂਤ ਨਹੀਂ ਮਿਲਿਆ। ਹੋਰ ਪੁੱਛ ਦੱਸ ਕਰਨੀ ਪਊ। ਪਿਆਰਾ ਸਿੰਘ ਪਲਾਂਟਾਂ ਤੋਂ ਵਾਪਸ ਆਉਂਦਾ ਹੋਇਆ ਬੋਲਿਆ। ਦੂਜੇ ਪਾਸੇ ਪੂਜਾ ਦੇ ਘਰ ਰੋਣ ਪਿੱਟਣ ਦੀਆਂ ਆਵਾਜ਼ਾਂ ਸੁਣ ਕੇ ਸਾਰਾ ਪਿੰਡ ਇਕੱਠਾ ਹੋ ਜਾਂਦਾ ਹੈ। ਪਿਆਰਾ ਸਿੰਘ ਨੂੰ ਵੀ ਕੋਈ ਫੋਨ ਕਰਕੇ ਬੁਲਾ ਲੈਂਦਾ ਹੈ। ਪੁੱਛਣ ਤੇ ਪਤਾ ਲੱਗਦਾ ਹੈ ਕਿ ਪੂਜਾ ਨੇ ਘਾਹ ਸਾੜਨ ਵਾਲੀ ਸਪਰੇਅ ਪੀ ਕੇ ਆਤਮ ਹੱਤਿਆ ਕਰ ਲਈ ਹੈ। ਸਾਰਾ ਪਿੰਡ ਹੈਰਾਨ ਰਹਿ ਜਾਂਦਾ ਹੈ। ਪਿਆਰਾ ਸਿੰਘ ਪੂਜਾ ਦੇ ਘਰਦਿਆਂ ਤੋਂ ਪੁੱਛ ਪੜਤਾਲ ਕਰਦਾ ਹੈ, ਜਨਾਬ, ਆਪਣੇ ਤੋਂ ਇੱਕ ਕੇਸ ਤਾਂ ਅਜੇ ਸੁਲਝਿਆ ਨਹੀਂ ਤੇ ਪਿੰਡ ਵਿੱਚ ਇੱਕ ਹੋਰ ਭਾਣਾ ਵਰਤ ਗਿਆ। ਸਿਪਾਹੀ ਨੇ ਪਿਆਰਾ ਸਿੰਘ ਨੂੰ ਗਲ ਲਾ ਕੇ ਕਰਦੇ ਹੋਏ ਕਿਹਾ।
ਕੋਈ ਨਾ, ਤੂੰ ਵੇਖੀ ਚੱਲ, ਹੁਣ ਜਦੋਂ ਤੱਕ ਮੈਂ ਕਾਤਲ ਤੱਕ ਪਹੁੰਚ ਨਹੀਂ ਜਾਂਦਾ, ਮੈਂ ਨਹੀਂ ਸਾਹ ਲੈਣਾ, ਪਿਆਰਾ ਸਿੰਘ ਕਾਹਲੀ ਨਾਲ ਕੁਰਸੀ ਤੋਂ ਉੱਠਦਾ ਬੋਲਿਆ। ਭੈਣ ਜੀ, ਕੁਝ ਦੱਸ ਸਕਦੇ ਹੋ ਪੂਜਾ ਦੀ ਮੌਤ ਬਾਰੇ? ਕਿਉਂ ਕੀਤਾ ਇਹ ਸਭ ਉਸਨੇ? ਪਿਆਰਾ ਸਿੰਘ ਪੂਜਾ ਦੀ ਬੇਬੇ ਤੋਂ ਪੁੱਛਦਾ ਹੈ। ਕਾਲੀ ਡੈਣ ਆਪਦੇ ਨਾਲ ਹੀ ਲੈ ਗਈ ਮੇਰੀ ਧੀ ਨੂੰ। ਜਦੋਂ ਦੀ ਕਾਲੀ ਮਰੀ ਆ, ਉਦੋਂ ਬਾਅਦ ਮੇਰੀ ਧੀ ਨੇ ਸਿਰ ਨਹੀਂ ਉਤਾਂਹ ਚੁੱਕਿਆ। ਖੌਰੇ ਕੀ ਗੱਲ ਸੀ, ਵਿੱਚੇ ਵਿੱਚ ਧੁਖਦੀ ਧੁਖਦੀ ਮੇਰੀ ਧੀ ਮੇਰੇ ਨਾਲ ਵੀ ਦੋ ਬੋਲ ਨਹੀਂ ਸਾਂਝੇ ਕੀਤੇ, ਭਰਾ ਨਾਲ ਹੀ ਕਰਦੀ ਸੀ ਦੁੱਖ ਸੁੱਖ। ਪੂਜਾ ਦੀ ਬੇਬੇ ਬਿਰਲਾਪ ਕਰਦੀ ਬੋਲੀ। ਹਾਂ ਬਈ ਕਾਕਾ, ਤੂੰ ਇਹ ਦੱਸ ਬਈ ਤੇਰੀ ਭੈਣ ਨੇ ਦਵਾਈ ਕਿਉਂ ਪੀਤੀ? ਕੀ ਗੱਲ ਹੋਈ ਸੀ? ਕਿਸ ਤੇ ਸ਼ੱਕ ਹੈ ਤੈਨੂੰ? ਪਿਆਰਾ ਸਿੰਘ ਨੇ ਰਾਹੁਲ ਦੇ ਕੋਲ ਜਾ ਕੇ ਕਿਹਾ। ਜੀ ਜੀ ਜਨਾਬ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਨਾ ਹੀ ਪੂਜਾ ਦੀ। ਉਹ ਤਾਂ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦੀ ਸੀ, ਤਾਂ ਕਰਕੇ ਇਹ ਕੰਮ ਕਰਤਾ, ਰਾਹੁਲ ਡਰਦਾ ਹੋਇਆ ਬੋਲਿਆ। ਆ ਲੈ ਰੁਮਾਲ, ਮੁੜਕਾ ਸਾਫ਼ ਕਰ ਤੇ ਦੁਬਾਰਾ ਚੰਗੀ ਤਰ੍ਹਾਂ ਸੋਚ ਕੇ ਦੱਸ, ਸੱਚ ਕੀ ਆ? ਪਿਆਰਾ ਸਿੰਘ ਨੇ ਆਪਣਾ ਰੁਮਾਲ ਕੱਢ ਕੇ ਰਾਹੁਲ ਨੂੰ ਦਿੰਦੇ ਹੋਏ ਕਿਹਾ। ਰਾਹੁਲ ਡਰਦੇ ਮਾਰੇ ਕੰਬਣ ਲੱਗ ਗਿਆ ਤੇ ਬੋਲਿਆ, ਕੁਛ ਨਹੀਂ। ਕਿੰਨੀ ਦੇਰ ਉਹ ਗੁੰਮਸੁੰਮ ਬੈਠਾ ਰਿਹਾ। ਨਹੀਂ ਬੋਲਣਾ? ਚਲ ਕੋਈ ਨਹੀਂ, ਤੂੰ ਸੋਚ ਥੋੜ੍ਹਾ ਚਿਰ, ਮੈਂ ਫੇਰ ਆਉਣਾ ਹੈ, ਪਿਆਰਾ ਸਿੰਘ ਜਾਂਦਾ ਹੋਇਆ ਬੋਲਿਆ। ਪਿਆਰਾ ਸਿੰਘ ਪਿੰਡ ਦੇ ਬਹੁਤ ਸਾਰੇ ਲੋਕਾਂ ਤੋਂ ਪੁੱਛਗਿੱਛ ਕਰਦਾ ਹੈ ਤੇ ਉਸ ਨੂੰ ਪਤਾ ਲੱਗਦਾ ਹੈ ਕਿ ਪੂਜਾ ਤੇ ਕਾਲੀ ਇੱਕੋ ਜਮਾਤ ਵਿੱਚ ਸਨ, ਦੋਵੇਂ ਪੱਕੀਆਂ ਸਹੇਲੀਆਂ ਸਨ। ਉਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਕਾਲੀ ਦੇ ਕਤਲ ਵਾਲੇ ਦਿਨ ਉਹ ਦੋਵੇਂ ਇਕੱਠੀਆਂ ਸਨ। ਪੂਰਾ ਦਿਨ ਉਹ ਸਬੂਤ ਇਕੱਠੇ ਕਰਦਾ ਰਹਿੰਦਾ ਹੈ, ਕੜੀਆਂ ਨਾਲ ਕੜੀਆਂ ਜੋੜਦਾ ਰਹਿੰਦਾ ਹੈ। ਸ਼ਾਮ ਨੂੰ ਪੂਜਾ ਦੇ ਸੰਸਕਾਰ ਤੋਂ ਬਾਅਦ ਪਿਆਰਾ ਸਿੰਘ ਰਾਹੁਲ ਨੂੰ ਗ੍ਰਿਫਤਾਰ ਕਰ ਲੈਂਦਾ ਹੈ। ਸਾਰੇ ਪਿੰਡ ਵਾਲੇ ਹੈਰਾਨ ਰਹਿ ਜਾਂਦੇ ਹਨ। ਜਨਾਬ, ਮੈਂ ਕੁਝ ਨਹੀਂ ਕੀਤਾ, ਮੈਨੂੰ ਕਿਉਂ ਫੜਿਆ? ਮੇਰੀ ਭੈਣ ਨੇ ਆਪਣੀ ਮਰਜ਼ੀ ਨਾਲ ਦਵਾਈ ਪੀਤੀ, ਮੇਰਾ ਕੀ ਕਸੂਰ? ਰਾਹੁਲ ਮਿੰਨਤਾਂ ਕਰਦਾ ਹੈ। ਤੇਰੀ ਭੈਣ ਨੇ ਤਾਂ ਆਪਦੀ ਮਰਜ਼ੀ ਨਾਲ ਪੀਤੀ ਹੋਊਗੀ, ਪਰ ਕਾਲੀ ਦਾ ਬਲਾਤਕਾਰ ਤੇਰੀ ਮਰਜ਼ੀ ਨਾਲ ਹੋਇਆ ਏ। ਹੁਣ ਬੰਦੇ ਦਾ ਪੁੱਤ ਬਣ ਕੇ ਸੱਚ ਦੱਸ ਦੇ, ਨਹੀਂ ਤਾਂ ਛਿੱਤਰ ਬਹੁਤ ਪੈਣਗੇ, ਪਿਆਰਾ ਸਿੰਘ ਰਾਹੁਲ ਨੂੰ ਚਪੇੜਾਂ ਮਾਰਦੇ ਹੋਏ ਕਹਿੰਦਾ ਹੈ। ਪਿੰਡ ਵਾਲੇ ਤੇ ਸਰਪੰਚ ਪਿਆਰਾ ਸਿੰਘ ਨੂੰ ਪੁੱਛਦੇ ਹਨ ਕਿ ਉਹ ਬਿਨਾਂ ਸਬੂਤਾਂ ਤੋਂ ਰਾਹੁਲ ਨੂੰ ਕਿਉਂ ਫੜ ਰਿਹਾ ਹੈ? ਉਹ ਆਪਣੀ ਹੀ ਭੈਣ ਦਾ ਕਤਲ ਕਿਉਂ ਕਰੇਗਾ? ਪਿਆਰਾ ਸਿੰਘ ਪਿੰਡ ਵਾਲਿਆਂ ਨੂੰ ਦੱਸਦਾ ਹੈ ਕਿ ਰਾਹੁਲ ਦੀ ਕਰਿਆਨੇ ਦੀ ਦੁਕਾਨ ਤੋਂ ਵੀਹ ਹਜ਼ਾਰ ਦੀ ਗੁੱਟੀ ਮਿਲੀ ਆ ਤੇ ਨਾਲੇ ਜਿਸ ਦੁਕਾਨ ਤੋਂ ਇਹ ਪੂਜਾ ਲਈ ਦਵਾਈ ਲੈ ਕੇ ਆਇਆ ਸੀ, ਉਹ ਵੀ ਪਤਾ ਲੱਗ ਗਿਆ ਹੈ। ਬਾਕੀ ਦਾ ਸੱਚ ਹੁਣ ਇਹ ਆਪਣੇ ਮੂੰਹੋਂ ਦੱਸੇਗਾ। ਜਨਾਬ, ਧਰਮ ਨਾਲ ਮੈਂ ਕੁਝ ਸੱਚੀ ਕੁਛ ਨਹੀਂ ਕੀਤਾ, ਰਾਹੁਲ ਹੱਥ ਜੋੜ ਕੇ ਕਹਿੰਦਾ ਹੈ।
ਲੱਗਦਾ ਤੂੰ ਐਵੇਂ ਨਹੀਂ ਕੁਝ ਦੱਸਣਾ, ਦੂਜੀ ਤਰ੍ਹਾਂ ਹੀ ਪੁੱਛਣਾ ਪਊਗਾ। ਪਿਆਰਾ ਸਿੰਘ ਆਪਣੀ ਬੈਲਟ ਖੋਲ੍ਹਣ ਲੱਗਦਾ ਹੈ। ਨਹੀਂ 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 ਜਨਾਬ, ਮੈਂ ਸਾਰਾ ਕੁਝ ਸੱਚ-ਸੱਚ ਦੱਸਦਾ ਆਂ, ਮੈਨੂੰ ਮਾਰਿਓ ਨਾ। ਰਾਹੁਲ ਪਿਆਰਾ ਸਿੰਘ ਦੇ ਪੈਰੀਂ ਪੈ ਜਾਂਦਾ ਹੈ। ਜਨਾਬ, ਮੈਂ ਨਾ ਕਾਲੀ ਨੂੰ ਮਾਰਿਆ ਏ ਤੇ ਨਾ ਹੀ ਪੂਜਾ ਨੂੰ। ਇਸ ਦੇ ਪਿੱਛੇ ਕਿਸੇ ਹੋਰ ਦਾ ਹੱਥ ਹੈ। ਮੈਂ ਤਾਂ ਬਸ। ਰਾਹੁਲ ਬੋਲਦਾ ਬੋਲਦਾ ਚੁੱਪ ਕਰ ਜਾਂਦਾ ਹੈ। ਸਾਰਾ ਸੱਚ ਦੱਸ, ਟਾਈਮ ਬਰਬਾਦ ਨਾ ਕਰ। ਪਿਆਰਾ ਸਿੰਘ ਗੁੱਸੇ ਵਿੱਚ ਰਾਹੁਲ ਤੇ ਚੀਕਦਾ ਹੈ। ਜਨਾਬ, ਮੈਂ ਚੰਗਾ ਭਲਾ ਆਪਦੀ ਦੁਕਾਨ ਚਲਾਉਂਦਾ ਸੀ। ਜਿੰਨੀ ਕੁ ਕਮਾਈ ਹੁੰਦੀ ਸੀ, ਉਸ ਨਾਲ ਹੀ ਖੁਸ਼ ਸੀ ਮੈਂ। ਪਰ ਪਰ ਫਿਰ ਭਿੰਦਾ ਭਾਜੀ ਮੇਰੇ ਕੋਲ ਆਉਣ ਲੱਗ ਗਏ। ਉਹ ਰੋਜ਼ ਮੈਨੂੰ ਪੈਸਿਆਂ ਦਾ ਲਾਲਚ ਦਿੰਦੇ ਤੇ ਕਹਿੰਦੇ, ਟਾਈਮ ਆਉਣ ਤੇ ਤੈਨੂੰ ਕੰਮ ਦੱਸਾਂਗਾ। ਭਿੰਦਾ ਕੌਣ? ਪਿਆਰਾ ਸਿੰਘ ਰਾਹੁਲ ਨੂੰ ਵਿੱਚੋਂ ਟੋਕ ਕੇ ਪੁੱਛਦਾ ਹੈ। ਸਰਪੰਚ ਸਾਹਿਬ ਦਾ ਵੱਡਾ ਮੁੰਡਾ ਜੋ ਬੈਂਕ 'ਚ ਲੱਗਾ ਹੈ। ਰਾਹੁਲ ਡਰਦਾ ਹੋਇਆ ਸਰਪੰਚ ਵੱਲ ਵੇਖ ਕੇ ਬੋਲਦਾ ਹੈ। ਸਾਰੇ ਹੈਰਾਨੀ ਨਾਲ ਰਾਹੁਲ ਵੱਲ ਵੇਖਦੇ ਹਨ। ਫਿਰ? ਪਿਆਰਾ ਸਿੰਘ ਨੇ ਪੁੱਛਿਆ। ਫਿਰ ਉਹ ਮੇਰੇ ਕੋਲੋਂ ਕਾਲੀ ਬਾਰੇ ਜਾਣਕਾਰੀ ਲੈਣ ਲੱਗ ਗਏ, ਕਿਉਂਕਿ ਕਾਲੀ ਪੂਜਾ ਦੀ ਸਹੇਲੀ ਸੀ ਤੇ ਪੂਜਾ ਮੈਨੂੰ ਕਾਲੀ ਬਾਰੇ ਸਾਰਾ ਕੁਝ ਦੱਸਦੀ ਰਹਿੰਦੀ ਸੀ। ਉਹਨਾਂ ਮੈਨੂੰ ਕਿਹਾ ਕਿ ਤੇਰਾ ਕੰਮ ਬਸ ਇੰਨਾ ਏ ਕਿ ਤੈਨੂੰ ਜਦੋਂ ਵੀ ਪਤਾ ਲੱਗੇ ਕਿ ਕਾਲੀ ਇਕੱਲੀ ਏ, ਤੂੰ ਮੈਨੂੰ ਦੱਸਣਾ ਏ, ਹੋਰ ਤੂੰ ਕੁਝ ਨਹੀਂ ਕਰਨਾ। ਇਸ ਕੰਮ ਲਈ ਤੈਨੂੰ ਵੀਹ ਹਜ਼ਾਰ ਮਿਲਣਗੇ। ਜਨਾਬ, ਮੇਰੇ ਮਨ ਵਿੱਚ ਲਾਲਚ ਆ ਗਿਆ। ਮੈਂ ਸੋਚਿਆ, ਮੈਂ ਕਿਹੜਾ ਕੁਝ ਗਲਤ ਕਰਨਾ ਏ, ਮੈਂ ਤਾਂ ਬਸ ਦੱਸਣਾ ਹੀ ਆ। ਇਸ ਕਰਕੇ ਮੈਂ ਹਰ ਵੇਲੇ ਮੌਕੇ ਦੀ ਤਲਾਸ਼ ਵਿੱਚ ਰਹਿਣ ਲੱਗਿਆ ਕਿ ਕਦੋਂ ਕਾਲੀ ਇਕੱਲੀ ਮਿਲੂਗੀ। ਫਿਰ ਉਸ ਦਿਨ ਜਦੋਂ ਪੂਜਾ ਤੇ ਕਾਲੀ ਸਕੂਲ ਤੋਂ ਬਾਅਦ ਭਿੰਦੇ ਕੇ ਘਰ ਗਈਆਂ ਤੇ ਉਸ ਤੋਂ ਬਾਅਦ ਕਾਲੀ ਪੂਜਾ ਦੇ ਨਾਲ ਸਾਡੇ ਘਰ ਆ ਗਈ। ਬੇਬੇ ਉਸ ਦਿਨ ਘਰ ਨਹੀਂ ਸੀ। ਮੈਂ ਮੌਕਾ ਵੇਖ ਕੇ ਭਿੰਦੇ ਭਾਜੀ ਨੂੰ ਬੁਲਾ ਲਿਆ ਤੇ ਉਹ ਕਾਲੀ ਨੂੰ ਲੈ ਗਏ। ਜਨਾਬ, ਮੈਨੂੰ ਨਹੀਂ ਸੀ ਪਤਾ ਕਿ ਉਹ ਕਾਲੀ ਦਾ ਕਤਲ। ਰਾਹੁਲ ਦੱਸਦਾ ਦੱਸਦਾ ਰੋਣ ਲੱਗ ਗਿਆ। ਤੇਰਾ ਦਿਮਾਗ ਤਾਂ ਠੀਕ ਆ ਮੁੰਡਿਆ, ਤੈਨੂੰ ਪਤਾ ਵੀ ਆ ਤੂੰ ਕਿਸ ਤੇ ਇਲਜ਼ਾਮ ਲਗਾ ਰਿਹਾ ਏਂ? ਜੇ ਤੂੰ ਭਿੰਦੇ ਬਾਰੇ ਕਹਿੰਦਾ ਤਾਂ ਸ਼ਾਇਦ ਮੈਂ ਮੰਨ ਵੀ ਜਾਂਦਾ, ਪਰ ਤੂੰ ਤਾਂ ਮੇਰੇ ਸਰਵਣ ਪੁੱਤ ਤੇ ਚਿੱਕੜ ਸੁੱਟ ਦਿੱਤਾ ਏ। ਸਰਪੰਚ ਰਾਹੁਲ ਦੇ ਗਲ ਪੈ ਗਿਆ। ਰੁਕੋ ਸਰਪੰਚ ਸਾਹਿਬ, ਗੱਲ ਪੂਰੀ ਹੋਣ ਲੈਣ ਦਿਓ। ਪਿਆਰਾ ਸਿੰਘ ਨੇ ਸਰਪੰਚ ਨੂੰ ਪਿੱਛੇ ਕਰਦਿਆਂ ਕਿਹਾ। ਤੂੰ ਅੱਗੇ ਬੋਲ ਕਾਕਾ, ਪੂਜਾ ਨੇ ਫਿਰ ਆਤਮ ਹੱਤਿਆ ਕਿਉਂ ਕੀਤੀ? ਜਨਾਬ, ਜਦੋਂ ਬਿੰਦਾ ਤੇ ਉਸਦਾ ਦੋਸਤ ਸਾਡੇ ਘਰੋਂ ਕਾਲੀ ਨੂੰ ਲੈਣ ਆਏ ਸੀ ਤਾਂ ਪੂਜਾ ਨੂੰ ਪਤਾ ਲੱਗ ਗਿਆ ਸੀ। ਉਹ ਮੈਨੂੰ ਕਹਿੰਦੀ ਸੀ ਕਿ ਉਹ ਸਾਰਿਆਂ ਨੂੰ ਦੱਸ ਦੇਵੇਗੀ, ਤਾਂ ਕਰਕੇ ਮੈਂ ਪੂਜਾ ਨੂੰ ਘਰੇ ਬੰਨ੍ਹ ਕੇ ਰੱਖਦਾ ਸੀ ਤੇ ਧਮਕੀਆਂ ਦੇ ਦੇ ਕੇ ਕਿੰਨੇ ਦਿਨ ਚੁੱਪ ਕਰਾਉਂਦਾ ਰਿਹਾ। ਪਰ ਹੁਣ ਉਹ ਬਾਹਰ ਭੱਜਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ, ਤਾਂ ਕਰਕੇ ਮੈਂ।
ਰਾਹੁਲ ਚੁੱਪ ਹੋ ਗਿਆ। ਵੇ ਤੇਰਾ ਕੱਖ ਨਾ ਰਹੇ ਕਲੈਣਿਆ, ਵੇ ਤੈਨੂੰ ਧਰਤੀ ਥਾਂ ਨਾ ਦੇਵੇ, ਵੇ ਤੂੰ ਵੈਰੀ ਬਣ ਗਿਆ ਮੇਰੀ ਧੀ ਦਾ। ਪੂਜਾ ਦੀ ਬੇਬੇ ਰਾਹੁਲ ਨੂੰ ਚਪੇੜਾਂ ਮਾਰਨ ਲੱਗ ਗਈ। ਪਿਆਰਾ ਸਿੰਘ ਰਾਹੁਲ ਨੂੰ ਲੈ ਜਾਂਦਾ ਹੈ ਤੇ ਫਿਰ ਬੈਂਕ ਜਾ ਕੇ ਪਿੰਦੇ ਨੂੰ ਤੇ ਉਸਦੇ ਸੀਨੀਅਰ ਅਰਵਲ ਮਿੱਤਲ ਨੂੰ ਗ੍ਰਿਫਤਾਰ ਕਰਦਾ ਹੈ। ਕਾਲੇ ਨੂੰ ਲੈ ਕੇ ਜਾਣ ਤੱਕ ਦੀ ਕਹਾਣੀ ਤਾਂ ਰਾਹੁਲ ਨੇ ਸੁਣਾ ਦਿੱਤੀ ਆ, ਹੁਣ ਅੱਗੇ ਤੂੰ ਦੱਸ ਕੀ ਹੋਇਆ, ਕਿਉਂ ਮਾਰਿਆ ਤੂੰ ਉਸ ਨਿਆਣੀ ਨੂੰ? ਪਿਆਰਾ ਸਿੰਘ ਨੇ ਪਿੰਦੇ ਨੂੰ ਵਾਲਾਂ ਤੋਂ ਫੜਦਿਆਂ ਕਿਹਾ। ਮੈਂ ਕਿਸੇ ਨੂੰ ਨਹੀਂ ਮਾਰਿਆ ਸਰ, ਤੁਹਾਨੂੰ ਕੋਈ ਗਲਤਫਹਿਮੀ ਹੋਈ ਆ? ਪਿੰਦਾ ਘਬਰਾ ਗਿਆ। ਦੱਸਾਂ ਜਾਂ ਮੈਂ ਇੱਥੇ ਹੀ ਬਣਾਵਾਂ ਤੇਰਾ ਮੂਡ? ਪਿਆਰਾ ਸਿੰਘ ਗਰਜਿਆ। ਦੱਸਦਾਂ ਜਨਾਬ, ਦੱਸਦਾਂ, ਮਾਰਿਓ ਨਾ। ਜਲਦੀ ਦੱਸ। ਸਰ, ਮੇਰੀ ਕਾਲੀ ਨਾਲ ਕੋਈ ਦੁਸ਼ਮਣੀ ਨਹੀਂ ਸੀ, ਨਾ ਹੀ ਮੇਰਾ ਉਹਨੂੰ ਮਾਰਨ ਦਾ ਕੋਈ ਇਰਾਦਾ ਸੀ। ਉਹ ਤਾਂ ਬਸ ਯਾਰੀ ਦੋਸਤੀ ਵਿੱਚ। ਬਿੰਦਾ ਬੋਲਦਾ ਬੋਲਦਾ ਰੁਕ ਗਿਆ। ਯਾਰੀ ਦੋਸਤੀ ਵਿੱਚ ਕਿਸੇ ਦਾ ਕਤਲ ਕਰ ਦਿੱਤਾ? ਪਿਆਰਾ ਸਿੰਘ ਨੇ ਚਪੇੜਾਂ ਮਾਰਦੇ ਨੇ ਕਿਹਾ। ਸਰ, ਆਰਵ ਮੇਰੇ ਨਾਲ ਪਿੰਡ ਗਿਆ ਸੀ ਤੇ ਇਸ ਨੇ ਕਾਲੇ ਨੂੰ ਸਕੂਲੋਂ ਆਉਂਦੇ ਵੇਖਿਆ ਸੀ। ਉਸ ਦਿਨ ਤੋਂ ਬਾਅਦ ਇਹ ਮੇਰੇ ਪਿੱਛੇ ਪੈ ਗਿਆ ਕਿ ਮੈਂ ਉਸ ਕੁੜੀ ਨੂੰ ਮਿਲਣਾ ਏ। ਮੈਂ ਰਾਹੁਲ ਤੋਂ ਕਾਲੀ ਬਾਰੇ ਸਾਰਾ ਕੁਝ ਪਤਾ ਕਰ ਲਿਆ ਤੇ ਮੌਕਾ ਵੇਖ ਕੇ ਅਸੀਂ ਕਾਲੀ ਨੂੰ ਰਾਤ ਸ਼ਹਿਰ ਲੈ ਗਏ। ਫਿਰ ਕਾਲੀ ਦੀ ਲਾਸ਼ ਪਲਾਂਟਾਂ ਵਿੱਚ ਕਿਵੇਂ ਆਈ? ਸਰ, ਮੈਨੂੰ ਪਤਾ ਸੀ ਕਿ ਨਿਆਮਤ ਚਾਚੀ ਦਾ ਤੇ ਕਾਲੀ ਦਾ ਪੱਕੇ ਕੋਠੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਏ ਤੇ ਚਾਚੀ ਭਿੰਦੇ ਤੇ ਸ਼ੱਕ ਕਰਦੀ ਏ, ਕਿਉਂਕਿ ਭਿੰਦਾ ਵੀ ਕਾਲੀ ਤੇ ਮਾੜੀ ਅੱਖ ਰੱਖਦਾ ਸੀ। ਮੈਨੂੰ ਇਹ ਵੀ ਪਤਾ ਸੀ ਕਿ ਮੇਰਾ ਨਾਮ ਕਦੇ ਵੀ ਸਾਹਮਣੇ ਨਹੀਂ ਆਉਣਾ ਕਿ ਪਿੰਡ ਵਾਲਿਆਂ ਦੀਆਂ ਨਜ਼ਰਾਂ ਵਿੱਚ ਮੈਂ ਬਹੁਤ ਸਾਊ ਸੀ। ਇਸੇ ਕਰਕੇ ਅਸੀਂ ਤੜਕੇ ਚਾਰ ਵਜੇ ਹੀ ਕਾਲੀ ਦੀ ਲਾਸ਼ ਪਲਾਂਟਾਂ ਵਿੱਚ ਸੁੱਟ ਦਿੱਤੀ, ਤਾਂ ਕਿ ਸਾਰਿਆਂ ਨੂੰ ਲੱਗੇ ਕਿ ਪਿੰਡ ਦੇ ਹੀ ਕਿਸੇ ਮੁੰਡੇ ਦਾ ਜਾਂ ਕਿਸੇ ਮਿਸਤਰੀ ਦਾ ਕੰਮ ਹੋਊਗਾ। ਬਿੰਦਾ ਸਿਰ ਝੁਕਾ ਕੇ ਬੋਲ ਰਿਹਾ ਸੀ। ਸਕੀਮ ਤਾਂ ਤੂੰ ਵਧੀਆ ਲਾਈ ਸੀ ਕਾਕਾ, ਪਰ ਸੱਚ ਇੱਕ ਨਾ ਇੱਕ ਦਿਨ ਸਾਹਮਣੇ ਆ ਹੀ ਜਾਂਦਾ ਆ। ਹੁਣ ਤਿੰਨੇ ਜਣੇ ਜੇਲ੍ਹ ਵਿੱਚ ਬੈਠੇ ਯਾਰੀਆਂ ਪੁਗਾਇਓ। ਪਿਆਰਾ ਸਿੰਘ ਧੱਕੇ ਮਾਰ ਕੇ ਉਹਨੂੰ ਜੀਪ ਵਿੱਚ ਸੁੱਟ ਲੈਂਦਾ ਹੈ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।